ਜਿਹੜੇ ਡਾਕਟਰਾਂ ਕੋਲੋਂ ਵੀ ਠੀਕ ਨਹੀਂ ਹੁੰਦੇ, ਇਸ ਪਾਵਨ ਪਵਿੱਤਰ ਸਥਾਨ ਤੇ ਆਉਂਦੇ ਆ, ਸੁੱਖਣਾ ਸੁੱਖਦੇ ਆ ਤੇ ਤੰਦਰੁਸਤ ਹੋ ਕੇ ਆਪਣੇ ਘਰ ਨੂੰ ਜਾਂਦੇ ਆ। ਇਸ ਪਿੰਡ ਵਿੱਚ 72 ਬ੍ਰਹਮ ਗਿਆਨੀ ਹੋਏ ਆ। ਬਹੁਤ ਘੱਟ ਸੰਗਤਾਂ ਨੇ ਇਸ ਅਸਥਾਨ ਦੇ ਦਰਸ਼ਨ ਕੀਤੇ ਹੋਣੇ ਆ। ਆਓ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਆਓ ਵੀਡੀਓ ਆਰੰਭ ਕਰਨ ਤੋਂ ਪਹਿਲਾਂ ਗੁਰੂ ਸਾਹਿਬ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਫਿਰ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ। ਆਪ ਜੀ ਵੇਖ ਰਹੇ ਹੋ Bhai Amarjit Singh Nawanshahr Wale YouTube ਅਤੇ Facebook page. ਜਿਹੜੀ ਸੰਗਤ ਸਾਡੇ ਚੈਨਲ ਤੇ ਨਵੀਂ ਆਈ ਆ, ਉਹ ਸਾਡੇ ਚੈਨਲ ਨੂੰ ਅਤੇ Facebook page ਨੂੰ ਫੋਲੋ ਜ਼ਰੂਰ ਕਰ ਲਓ, ਸਬਸਕ੍ਰਾਈਬ ਜ਼ਰੂਰ ਕਰ ਲਓ, ਕਿਉਂਕਿ ਇਸ ਚੈਨਲ ਤੇ ਆਪਾਂ ਹਰ ਰੋਜ਼ ਗੁਰੂ ਧਾਮਾਂ ਦੇ ਦਰਸ਼ਨ, ਗੁਰਬਾਣੀ ਦੀ ਕਥਾ ਵਿਚਾਰ ਅਪਲੋਡ ਕਰਦੇ ਹਾਂ। ਪਿਛਲੇ ਵਲੌਗ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਾਏ ਆ ਗੁਰਦੁਆਰਾ ਬੌਲੀ ਸਾਹਿਬ ਪਿੰਡ ਡੱਲਾ। ਆਪਾਂ ਅੱਜ ਵੀ ਪਿੰਡ ਡੱਲੇ ਵਿੱਚ ਹੀ ਖੜੇ ਆ। ਇਸ ਡੱਲੇ ਨਗਰ ਵਿੱਚ 72 ਬ੍ਰਹਮ ਗਿਆਨੀ ਹੋਏ ਆ। ਆਪ ਜੀ ਪਿਛਲੇ ਵਲੌਗ ਵਿੱਚ ਜਾ ਕੇ ਉਸ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰ ਸਕਦੇ ਹੋ, ਗੁਰਦੁਆਰਾ ਬੌਲੀ ਸਾਹਿਬ ਦੇ। ਅੱਜ ਜਿਸ ਗੁਰਦੁਆਰਾ ਸਾਹਿਬ ਦੇ ਅਸੀਂ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ, ਇਸ ਗੁਰਦੁਆਰਾ ਸਾਹਿਬ ਲੱਖਾਂ ਸੰਗਤ ਆਉਂਦੀ ਆ, ਇੱਥੇ ਸੁੱਖਣਾ ਸੁੱਖਦੀ ਆ ਅਤੇ ਤੰਦਰੁਸਤ ਹੋ ਕੇ ਜਾਂਦੀ ਆ। ਗੁਰਦੁਆਰਾ ਸਾਹਿਬ ਦਾ ਨਾਮ ਹੈ ਗੁਰਦੁਆਰਾ ਪ੍ਰਕਾਸ਼ ਅਸਥਾਨ ਭਾਈ ਲਾਲੂ ਜੀ, ਪਿੰਡ ਡੱਲਾ। ਆਓ ਆਪ ਜੀ ਨਾਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਤੇ ਨਾਲ ਨਾਲ ਤੁਹਾਨੂੰ ਆਪਾਂ ਇੱਥੋਂ ਦਾ ਇਤਿਹਾਸ ਸਰਵਣ ਕਰਾਉਂਦੇ ਹਾਂ। ਭਾਈ ਡੱਲਾ ਜੀ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਿਆਰੇ ਸਿੱਖ ਹੋਏ ਆ। ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ ਜੋ 22 ਮੰਜੀਆਂ ਬਖਸ਼ਿਸ਼ ਕੀਤੀਆਂ ਸਨ, ਉਹਨਾਂ 22 ਮੰਜੀਆਂ ਵਿੱਚੋਂ ਇੱਕ ਮੰਜੀ ਭਾਈ ਲਾਲੂ ਜੀ ਨੂੰ ਵੀ ਬਖਸ਼ਿਸ਼ ਕੀਤੀ ਸੀ। ਸਿੱਖੀ ਦੇ ਪ੍ਰਚਾਰ ਵਾਸਤੇ ਧੰਨ ਗੁਰੂ ਅਮਰਦਾਸ ਮਹਾਰਾਜ ਨੇ 4 ਮੰਜੀਆਂ ਇਸ ਡੱਲੇ ਨਗਰ ਵਿੱਚ ਹੀ ਗੁਰਸਿੱਖਾਂ ਨੂੰ ਬਖਸ਼ਿਸ਼ ਕੀਤੀਆਂ ਸਨ। ਉਹਨਾਂ 4 ਮੰਜੀਦਾਰਾਂ ਵਿੱਚੋਂ ਹੋਏ ਆ ਭਾਈ ਲਾਲੂ ਜੀ ਤੇ ਭਾਈ ਲਾਲੂ ਜੀ ਬਹੁਤ ਹੀ ਪ੍ਰਸਿੱਧ ਵੈਦ ਸਨ, ਤਈਏ ਤਾਪ ਦੇ ਬਹੁਤ ਮਾਹਰ ਸਨ। ਤਈਏ ਤਾਪ ਦਾ ਮਤਲਬ ਆ ਬਹੁਤ ਤੇਜ਼ ਬੁਖਾਰ ਹੋ ਜਾਣਾ। ਭਾਈ ਲਾਲੂ ਜੀ ਤਈਏ ਤਾਪ ਦੇ ਬਹੁਤ ਮਾਹਰ ਸਨ। ਜਿੱਥੇ ਉਹ ਗੁਰਸਿੱਖੀ ਦਾ ਪ੍ਰਚਾਰ ਕਰਦੇ ਸਨ, ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਦੇ ਸਨ, ਉੱਥੇ ਨਾਲ ਨਾਲ ਉਹ ਸੰਗਤਾਂ ਦਾ ਸਰੀਰਕ ਇਲਾਜ ਵੀ ਕਰਦੇ ਸਨ। ਇਹ ਜੋ ਆਪ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ, ਇਹ ਭਾਈ ਲਾਲੂ ਜੀ ਦਾ ਘਰ ਸੀ। ਇੱਥੇ ਬਹੁਤ ਹੀ ਵੱਡੀ ਗਿਣਤੀ ਵਿੱਚ ਸੰਗਤ ਆਉਂਦੀ ਸੀ ਭਾਈ ਲਾਲੂ ਜੀ ਦੇ ਕੋਲੋਂ ਦਵਾਈ ਲੈਣ ਵਾਸਤੇ, ਆਪਣਾ ਇਲਾਜ ਕਰਾਉਣ ਵਾਸਤੇ। ਤਈਏ ਤਾਪ ਦੀ ਤੁਸੀਂ ਬੜੀ ਵਾਰ ਸਾਖੀ ਸੁਣੀ ਹੋਣੀ ਆ। ਗੋਇੰਦਵਾਲ ਸਾਹਿਬ ਦੀ ਧਰਤੀ ਤੇ ਇੱਕ ਮਾਤਾ ਦੇ ਪੁੱਤਰ ਨੂੰ ਤਈਆ ਤਾਪ ਹੋ ਜਾਂਦਾ ਤੇ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਉਹਦਾ ਤਈਆ ਤਾਪ ਖਤਮ ਕਰਦੇ ਆ। ਭਾਈ ਲਾਲੂ ਜੀ ਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਆਖਿਆ, ਤਈਏ ਤਾਪ ਨੂੰ ਆਪਣੇ ਨਾਲ ਹੀ ਡੱਲੇ ਪਿੰਡ ਲੈ ਜਾਓ।
ਤੇ ਭਾਈ ਲਾਲੂ ਜੀ ਨੇ ਤਈਏ ਤਾਪ ਨੂੰ ਆਪਣੇ ਨਾਲ ਡੱਲੇ ਪਿੰਡ ਲਿਆ ਕੇ ਤੇ ਕਮਰੇ ਵਿੱਚ ਕੈਦ ਕਰ ਦਿੱਤਾ। ਆਓ ਤੁਹਾਨੂੰ ਉਸ ਕੋਠੜੀ ਦੇ ਵੀ ਦਰਸ਼ਨ ਕਰਾਉਂਦੇ ਆ ਜਿਸ ਕੋਠੜੀ ਵਿੱਚ ਤਈਏ ਤਾਪ ਨੂੰ ਕੈਦ ਕੀਤਾ ਹੋਇਆ। ਅੱਜ ਵੀ ਜੇ ਕਿਸੇ ਨੂੰ ਭਾਰੀ ਬੁਖਾਰ ਹੋ ਜਾਂਦਾ, ਡਾਕਟਰ ਹੱਥ ਖੜੇ ਕਰ ਦੇਣ, ਉਹ ਸੰਗਤ ਇਸ ਪਾਵਨ ਪਵਿੱਤਰ ਅਸਥਾਨ ਤੇ ਆਉਂਦੀ ਆ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦੀ ਆ ਤੇ ਉਹਦਾ ਤਾਪ ਠੀਕ ਹੋ ਜਾਂਦਾ ਆ। ਸੇਵਾਦਾਰ ਸਾਨੂੰ ਦੱਸ ਰਹੇ ਸਨ ਵੀ ਸੰਗਤਾਂ ਇੱਥੇ ਆ ਕੇ ਜਦੋਂ ਅਰਦਾਸ ਕਰਾਉਂਦੀਆਂ ਆ ਤੇ ਤੰਦਰੁਸਤ ਹੋ ਕੇ ਜਾਂਦੀਆਂ ਆ, ਤੇ ਸੰਗਤਾਂ ਗੁੜ ਅਤੇ ਆਟਾ ਇੱਥੇ ਆ ਕੇ ਭੇਟਾ ਕਰਦੀਆਂ ਆ। ਆਹ ਸਾਹਮਣੇ ਜੋ ਤੁਸੀਂ ਕੋਠੜੀ ਵੇਖ ਰਹੇ ਹੋ, ਇਸ ਵਿੱਚ ਤਈਏ ਤਾਪ ਨੂੰ ਕੈਦ ਕੀਤਾ ਹੋਇਆ। ਭਾਈ ਲਾਲੂ ਜੀ ਦੀ ਯਾਦ ਵਿੱਚ ਹਰ ਸਾਲ ਅੱਸੂ ਦੀ ਮੱਸਿਆ ਤੇ ਬਹੁਤ ਭਾਰੀ ਜੋੜ ਮੇਲਾ ਇਸ ਪਾਵਨ ਪਵਿੱਤਰ ਸਥਾਨ ਤੇ ਮਨਾਇਆ ਜਾਂਦਾ। ਫਿਰ ਇਸ ਕੋਠੜੀ ਦਾ ਤਾਲਾ ਖੋਲ੍ਹਿਆ ਜਾਂਦਾ ਆ। ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਇਸ ਪਾਵਨ ਪਵਿੱਤਰ ਅਸਥਾਨ ਤੇ ਆਉਂਦੀਆਂ ਆ, ਨਤਮਸਤਕ ਹੁੰਦੀਆਂ ਆ। ਸੋ ਸੰਗਤ ਜੀ, ਇਹ ਤੁਸੀਂ ਦਰਸ਼ਨ ਕੀਤੇ ਆ ਗੁਰਦੁਆਰਾ ਪ੍ਰਕਾਸ਼ ਸਥਾਨ ਭਾਈ ਲਾਲੂ ਜੀ। ਅਗਲੇ ਵਲੌਗ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਇਸੇ ਹੀ ਪਿੰਡ ਵਿੱਚ ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਆਨੰਦ ਕਾਰਜ ਹੋਇਆ। ਗੁਰੂ ਸਾਹਿਬ ਜੀ ਦੇ ਸਹੁਰੇ ਘਰ ਦੇ ਸਤਿਕਾਰਯੋਗ ਮਾਤਾ ਦਮੋਦਰੀ ਜੀ ਦੇ ਘਰ ਦੇ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ। ਭਾਈ ਪਾਰੋ ਜੀ ਦਾ ਖੂਹ, ਜਿੱਥੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀਆਂ ਦਾ ਆਨੰਦ ਕਾਰਜ ਹੁੰਦਾ, ਉਹ ਪੁਰਾਤਨ ਖੂਹ ਅੱਜ ਵੀ ਹੈ। ਉਸ ਖੂਹ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਸਾਡੇ ਚੈਨਲ ਦੇ ਨਾਲ ਜੁੜੇ ਰਹੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਗਲੀ ਵੀਡੀਓ ਵਿੱਚ ਆਪਾਂ ਜਲਦ ਮਿਲਦੇ ਹਾਂ। ਇੱਥੇ ਹੀ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।